ਜਿੰਦਾਬਾ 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 ਨਾ ਨਾ ਇੱਕ ਜਿੰਦਾਬਾ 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 ਸਾਡਾਂ ਦੀਆਂ ਜ਼ਮੀਨਾਂ 'ਚ ਜ਼ੋਰਾ ਜ਼ਿੰਮੀ ਖੱਡਾ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾ ਮੁਰਦਾਬਾ ਜਿੰਦਾਬਾ ਸਾਡਾਂ ਦੀਆਂ ਜ਼ਮੀਨਾਂ 'ਚ ਖੱਡਾ ਚਲਾਉਣ ਵਾਲੀਆਂ ਸਰਕਾਰਾਂ ਦੇ ਠੇਕੇਦਾਰ ਮੁਰਦਾਬਾ ਪਿੰਡ ਸਭਰਾ ਸੱਦਲ ਦਰਿਆ ਤੁਸੀ ਬਣ ਜੋ ਕਿ ਹਰੀਕੇ ਪੱਤਨ ਤੋਂ ਮੁਠਿਆਂ ਵਾਲਾ ਜਾਂਦਾ ਹੈ ਜੋ ਬੰਗਾਲੀ ਪੁਰੀਆ ਮੜਾ ਵਾਅਦਾ ਹੈ ਕਿਸਾਨਾਂ ਨੇ ਦੋਸ਼ ਲਗਾਏ ਹਨ ਕਿ ਉੱਥੇ ਠੇਕੇਦਾਰਾਂ ਵੱਲੋਂ ਨਜਾਇਜ਼ ਮਾਈਨਿੰਗ ਖੱਡਾ ਲਗਾਉਣ ਦੀ ਤਿਆਰੀ ਕਰ ਰਹੇ ਹਨ ਤੇ ਮੌਕੇ ਤੇ ਕਿਸਾਨਾਂ ਵੱਲੋਂ ਉਗਰਾਹਾਂ ਜਥੇਬੰਦੀ ਪੰਜਾਬ ਵੱਲੋਂ ਇਹ ਰੋਕਿਆ ਗਿਆ ਹੈ। ਸਾਡੇ ਦੇ ਨਜ਼ਦੀਕ ਪਹੁੰਚੇ ਜੇ ਦੇ ਕਿਸ ਸੰਬੰਧ ਚ ਪਹੁੰਚੇ ਤੇ ਕਿਹੜੀ ਚਹੇ ਬੰਦੀ ਵੱਲੋਂ ਇਹ ਦੱਸਿਓ ਜਿਹੜਾ। ਸਭ ਤੋਂ ਪਹਿਲਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਚੀਆਂ ਜਿਹੜੀਆਂ ਬਾਈਕਾਂ ਨਾਲ ਪੰਨੀਆਂ ਉਠਾ ਰਹੀਆਂ। ਹਾਂ ਜੀ। ਕਿਸਾਨਾਂ ਵੱਲੋਂ ਜੋ ਕਿ ਪਹਿਲੇ ਸਾਲ ਪਾਣੀ ਔਨ ਕਰਕੇ ਹਾਰਡ ਦੇ ਕਰਕੇ ਸਾਡੀ ਸਾਰੀ ਫਸਲ ਮਾਰੀ ਗਈ ਹਾਂਜੀ ਉਹ ਸਿਆਣਿਆਂ ਦੇ ਵੀ ਅੱਗ ਦੀ ਡਰੀ ਟਟਾਣੇ ਤੋਂ ਡਰਦੀ ਆ ਜੀ ਸਾਨੂੰ ਉਹੀ ਡਰ ਆ ਵੀ ਜਦੋਂ ਹੁਣ ਇੱਥੇ ਰੇਤ ਵਾਲਾ ਖੱਡਾ ਲੱਗਣ ਜਾ ਰਿਹਾ ਹਾਂਜੀ ਸਮੁੱਚੇ ਕਿਸਾਨ ਨਾਲ ਜਿਹੇ ਬੰਦੀਆਂ ਹਾਂਜੀ ਸਾਰੇ ਸੰਜੋਗ ਦੇ ਨਾਲ ਅੱਜ ਜਿਹੜਾ ਟੱਕਿਆ ਜਾ ਰਿਹਾ ਵਾ ਹਾਂਜੀ ਜੋ ਇੱਥੇ ਮਿੱਟੀ ਪਾ ਕੇ ਵੀ ਹਾਰਮਪ ਬਣਾਉਂਦੇ ਆ ਹਾਂਜੀ ਹਾਂਜੀ ਨਹੀਂ ਬਣਾਇਆ ਦਿੱਤਾ ਜਾਊਗਾ ਨਾ ਇੱਥੇ ਖੱਡਾ ਲਗਾਂ ਦੇਵਾਂਗੇ ਜੀ ਜੋ ਵੀ ਸੰਘਰਸ਼ ਕਰਨਾ ਪੂ ਕਰਾਂਗੇ ਜੀ ਸਾਰੇ ਜਿਹੇ ਬੰਦੀਆਂ ਦੇ ਸੰਯੋਗ ਨਾਲ ਇਹ ਜੋ ਉਪਰਾਲਾ ਵਿਦਿਆ ਗਏ ਠੀਕ ਹੈ ਜੀ ਧੰਨwar ਪ੍ਰਧਾਨ ਜੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਇਸ ਮੌਕੇ ਉਹਨਾਂ ਕਿਹਾ ਕਿ ਪਹਿਲਾਂ ਵੀ ਰੋਕਿਆ ਕਿ ਸਾਰੇ ਇਲਾਕੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕੀਮਤ ਤੇ ਇਹ ਖੱਡਾ ਨਹੀਂ ਲੱਗਣ ਦਿਆਂਗੇ ਬਾਕੀ ਤੁਸੀਂ ਦੇਖੋ ਕੀ ਕਹਿਣਾ ਹੈ ਹੋਰ ਮੌਜੂਦ ਕਿਸਾਨ ਆਗੂਆਂ ਦਾ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ ਪਹਿਲਾਂ ਮੈਂ ਫਤਿਹ ਬਲਵਨਾ ਸਵਾਗਤ ਜੁਕਾ ਖਾਲਸਾ ਵੈਸੇ ਜੁਕੇ ਫਤਿਹ ਮੈਂ ਸੋਹਣ ਸਿੰਘ ਦੀ ਬਲਾਗ ਪਰਧਾਨ ਇੱਕ ਤਾਂ ਗਰਾਹ ਜੁਣੀ ਆਂਦਾ ਤੇ ਇਹ ਜਿਹੜੀ ਖੱਟ ਲੱਗਣ ਦੀ ਹੈ ਜੀ ਇਹ ਕੋ ਸਿੰਘ ਏ ਠੇਕੇਦਾਰ ਮੇਰੇ ਕੋਲ ਵੀ ਗਏ ਪੀ ਅਸੀਂ ਠਾ ਖੱਡ ਲਾਉਣੀ ਆ ਤੇ ਸਾਨੂੰ ਰੋਕਿਓ ਨਾ ਮੈਨੂੰ ਸਾਫ਼ ਲੱਗਦਾ ਹੈ ਦੱਸ ਦਿੰਦਾ ਵੀ ਜੇ ਉੱਥੋਂ ਦੇ ਤੁਹਾਡੇ ਨਾਲ ਲੋਕ ਸਹਿਮਤ ਆ ਜੇ ਉੱਥੋਂ ਦੀ ਕਿਸੇ ਦੀ ਜ਼ਮੀਨ ਨਹੀਂ ਖਰਾਬ ਹੁੰਦੀ ਕਿ ਕੋਈ ਨਹੀਂ ਜਿਹੜੇ ਲਾਲੂ ਨੂੰ ਕੋਈ ਇਤਰਾਜ਼ ਨਹੀਂ ਤੇ ਜੇ ਉੱਥੇ ਲੋਕਾਂ ਦੀਆਂ ਪੈਲੀਆਂ ਧੈਂਦੀਆਂ ਤੇ ਲੋਕ ਉੱਥੋਂ ਦੇ ਜਿਹੜੇ ਆ ਉਹ ਤੁਹਾਡੇ ਵਰਖਲਾ ਵੋਟਪੈਨ ਪੀਂ ਨਹੀਂ ਲੱਗਣਦੇ ਨਹੀਂ ਸਾਨੂੰ ਆ ਤੰਗੀ ਪਰੇਸ਼ਾਨੀਆਂ ਤੇ ਫੇਰ ਸਾਡਾ ਕੋਈ ਧਰ ਨਾਲ ਸਮਝੌਤਾ ਨਹੀਂਗਾ ਤੇ ਉਹਨਾਂ ਦੇ ਇਹਦੇ باوجود ਵੀ ਜਿਹੜਾ ਉਹ ਇੱਥੇ ਲਿਆ ਕੇ ਕੋਈ ਗੱਲ ਨਹੀਂ ਹੁੰਦੀ ਨਾ ਕੀਤੀ ਤੇ ਲਿਆ ਕੇ ਜਿਹੜਾ ਉਹ ਜੀਸੀਪੀ ਲਿਆ ਕੇ ਰਾਹ ਲਾਪੇ ਬਣਾਉਣ ਜਦੋਂ ਇੱਥੇ ਆਏ ਆ ਜੀ ਮੌਕੇ ਦੇ ਕੱਲ ਵੀ ਉਹਨਾਂ ਨੂੰ ਆਖਿਆ ਵੀ ਪਹਿਲਾਂ ਉਹਨਾਂ ਲੋਕਾਂ ਦੇ ਉਹਨਾਂ ਕੋਈ ਸਹਿਮਤੀ ਨਹੀਂ ਕੀਤੀ ਪਤਾ ਨਹੀਂ ਕਿ ਛਿਪ ਕਿਦੀ ਪਾਵਰ ਆ ਜੀ ਇਹ ਬਲਦਾ ਤੇ ਉਹਨਾਂ ਨੂੰ ਪਤਾ ਹੋਊਗਾ ਅੱਜ ਦੇਖਿਆ ਤੇ ਇੱਥੇ ਜੀਸੀਪੀ ਚੱਲਣ ਦਾ ਹੀ ਇਹਦੇ ਦਰਿਆ ਤੁਹਾਨੂੰ ਇੱਥੋਂ ਦਿਦਾ ਵੀ ਵੱਧ ਤੋਂ ਵੱਧ ਬੰਦ ਤੋਂ ਜਿਹੜਾ ਉਹ ਕਿ ਲਾਇਕ ਦੂਰ ਆ ਗਾਰਡਲੇ ਬਨੇ ਅਸਰੋਂ ਨਾਲ ਲੱਗਾ ਵਾ ਉਹਨੇ ਇਹ ਪਾਰੋਂ ਪੁੱਟਣੀ ਆ ਉਧੇ ਪਾਰੋਂ ਪੁੱਟਣੀ ਜਿਹੜੇ ਸਾਰੇ ਲੋਕ ਆ ਜਿਹੜੇ ਪਬਲਿਕ ਵੀ ਕੱਢੇ ਪਾਰ ਨੂੰ ਲੈਣੋ ਉਹ ਪਾਰੇ ਨਾਲ ਪਾਬ ਜੇ ਉਧਰ ਫਰੋਇਸ਼ਪੁਰਾ ਨੂੰ ਲੈ ਕੇ ਤੂੰ ਉਧਰ ਚੱĐi ਜਾਣਾ ਉਹ ਜ਼ਮੀਨਾਂ ਨਹੀਂ ਪਾਰੋ ਕੁੱਟਣੀ ਤੇ ਕੱਢਣੀ ਹੈ ਇਹਨੂੰ ਹੁਣ ਇਹਨਾਂ ਲੋਕਾਂ ਦੀ ਵਿਚਾਰ ਰਹੀ ਹੈ ਵੀ ਜੇ ਆਹ ਸੜਕਾਂ ਦੇ ਤੇ ਤੁਸੀਂ ਨੰਗ ਕੇ ਛੋਟੀ ਗੱਡੀ ਜਿਹੜੀ ਇੱਥੋਂ ਤੂੰ ਇਹਦੀ ਮਾਰ ਕੇ ਨੰਗਦੀ ਹੈ ਜੀ ਲੋਕਾਂ ਦੀਆਂ ਪੈਲੀਆਂ ਦੀ ਬਾਨਾ ਜੀ ਇਹਦਾ ਕਿਸੇ ਨੂੰ ਪੈਸੇ ਨਹੀਂ ਮਿਲਣੇ ਲੋਕਾਂ ਦੀਆਂ ਪੈਲੀਆਂ ਤੇ ਸੜਕਾਂ ਹੁਣ ਇੱਥੇ ਜੇ ਉਹ ਵੱਡਾ ਘੋੜਾ ਲੱਦਿਆ ਤੁਰਿਆ ਜਾਂਦਾ ਤੇ ਲਾਗਦੇ ਕੋਈ ਨੰਗ ਨਹੀਂ ਸਕਦਾ ਸੜਕਾਂ ਦੇ ਸਾਡੀਆਂ ਟੁੱਟੀਆਂ ਪੈੜੀ ਸਾਡੀਆਂ ਢਹਿਣੀਆਂ ਸਾਡਾ ਨਿਸ਼ਾਨ ਹੁੰਦਾ ਜੋ ਨਿਸ਼ਾਨ ਹੁੰਦਾ ਗਵਰਨਮੈਂਟ ਦੇ ਦੋ ਦਿੱਦੀ ਕੱਖ ਨਹੀਂ ਗਈ ਇਹ ਕਰਕੇ ਕਿੰਨਾ ਸਾਰੇ ਨੇ ਮੰਗ ਕੀਤੀ ਆ ਵੀ ਆਪਣੇ ਨਾਲ ਜਿਹੜੇ ਬੰਦੇ ਉਹਨੇ ਮਤ ਮੰਗੀ ਆ ਕਿ ਸਾਡੇ ਸਰਦਾਰ ਦੀ ਕੋਣੀ ਵੀ ਸਾਰੇ ਜਿੰਨੇ ਬੰਦੇ ਹੈਗੇ ਸਾਰੇ ਇਹਨਾਂ ਨੇ ਸਾਨੂੰ ਸੁਨਾਹ ਭੇਜਿਆ ਉਹਨਾਂ ਇਥੋਂ ਅਗੇ ਜੀਸੀਪੀ ਜਿਹੜੀ ਉਹਨਾਂ ਦੀ ਕੱਢੀ ਆ ਜੀ ਇਹ ਪਿਛਲੇ ਹੀ ਇੱਕ ਹਫ਼ਤੇ ਤੋਂ ਜਿਹੜੀ ਖੜ ਚੱਲਣ ਲੱਗੀ ਸੀ ਫੇਰ ਬੰਦ ਕਰ ਦਿੱਤੀ ਕਿਸਾਨਾਂ ਨੇ ਇਹ ਧੱਕੇਸ਼ਾ ਹੀ ਕਰਦੇ ਆ ਜਦੋਂ ਕਿਸਾਨ ਆਉਂਦੇ ਆ ਉਦੋਂ ਤਾਂ ਇਹ ਰੋਕ ਦਿੰਦੇ ਆ ਪਰ ਗਲਤੀ ਆ ਵੀ ਹੋਣੀ ਨਹੀਂ ਚਾਹੀਦੀ ਜਿੰਨੇ ਤੇ ਕੋਈ ਸਹਿਮਤੀ ਨਹੀਂ ਉਹਨਾਂ ਤੇ ਇਤਰਾ ਧੱਕੇਸ਼ਾ ਨਹੀਂ ਕਰਨੀ ਚਾਹੀਦੀ ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਉਹਨਾਂ ਨੇ ਬੂਟਾ ਲੈ ਕੇ ਤੁਸੀਂ ਮੰਤਰੀ ਬਣਦੇ ਸਰਕਾਰਾਂ ਲੈਂਦੇ ਜੀ ਇਹ ਇੱਕ ਪੈਸਾ ਹੀ ਉਹ ਮੋਖ ਰੱਖ ਲਿਆ ਬਾ ਸਰਕਾਰ ਦੇ ਵਿੱਚ ਪੈਸਾ ਬਹੁਤ ਹੁੰਦਾ ਹੌਟਸਾਉਂਡ ਵਿੱਚ ਲੈਂਦਾ ਤੇ ਕਿੱਥੇ ਲਾਣਾ ਪਿਆਰਾ ਪਰ ਦੇਖੋ ਸਾਡੇ ਦੋ ਪਾਇਆ ਜੋ ਰਲ ਕੇ ਸਭ ਕਰਦੇ ਹੋਏ ਉਹਨਾਂ ਦੇ ਵਰਤਵਾਸ ਵਿੱਚ ਆ ਇੰਨਾ ਗਰੀਬਾਂ ਦੇ ਤੁਹਾਨੂੰ ਨਾਲ ਖੋਵਾ ਪਾਣਾ ਕਿ ਖੋਵਾ ਮੋਢੇ ਨਾਲ ਮੋਢਾ ਜੋੜ ਕੇ ਖੋਵਾ ਕਿਸ ਦੀ ਧੱਕੇ ਚਾਹੀਦੇ ਨਾ ਜ਼ਮੀਨ ਦੀ ਜਾਟ ਹੈ ਤੇ ਇੰਦੀ ਇਹ ਕੋਈ ਜੀ ਉਹਦੇ ਨਹੀਂ برداشت ਨਿਕਰਾਏ ਇੱਕ ਲਾਗੇ ਬੰਨੇ ਆ ਤੇ ਬੋਲੋ ਯਾਰ ਉਹ ਨਹੀਂ ਬੋਲਦਾ ਪਰਾ ਕੋਈ ਨਹੀਂ ਪਰ ਸਾਵਾ ਉਹ ਲਾਗੇ ਲੋਕ ਆ ਕੋਨੇ ਕੋਨੇ ਬਹੁਤ ਦਰਦ ਆਜੀ ਸਾਡੇ ਕੇ ਲਈ ਇੱਕ ਫੌਂਟ ਦੇ ਬੋਲ ਸੀ ਜਿਹੜਾ ਸਾਡੇ ਵਾਲੇ ਇੱਕ ਸਾਲ ਤੋਂ ਚੱਲਦੀ ਹੈ ਕਿ ਲਗਾਤਾਰ ਇਸ ਨੂੰ ਕਰਵਾਉਣ ਲੱਗੇ ਹੁਣ ਪਹਿਲਾਂ ਵੀ ਦੋ ਵਾਰਾਂ ਤੇੰਦਰਾਂ ਬੰਦ ਕੀਤੀ ਆ ਹੁਣ ਅੱਜ ਵੀ ਇੱਕ ਪਰਸੋਂ ਦੇ ਡੈ ਇੱਥੇ ਡੇ ਆ ਮਿੱਟੀ ਫੌਂਟ ਤੇ ਕਿਸੇ ਨੂੰ ਪੁੱਛਿਆ ਨਹੀਂ ਪੀਏ ਕਿਦਰੋਂ ਖੜ ਜਾਨੀ ਕਿਦਵੇਂ ਆਂਦੇ ਫਲੋਇਪੁਰਾਂ ਵਾਲੇ ਕੋਨੇ ਪੁੱਟਣੀ ਆ ਜਾ ਫਰੋਈਪੁਰ ਵਾਲੇ ਬੰਨੇ ਚੱਲਣੀਆਂ ਤੇ ਫਿਰ ਫਰੋਈਪੁਰ ਵਾਲ ਨੂੰ ਆਪਣੇ ਟਰਾਲੇ ਤੇ ਸੰਦ ਕੱਢਣਾ ਇੱਧਰ ਨੂੰ ਸੰਦ ਤਰਨ ਤਰਨ ਮਲੇਗਾ ਜਿਹੜੇ ਚ ਕੱਢਣ ਦਾ ਕੰਮ ਕੋਈ ਨਹੀਂਗਾ ਅਸੀਂ ਇਹੋ ਮੰਗ ਕਰਦੇ ਵੀ ਜਾਂਦੇ ਤੁਝਾ ਵੀ ਜਾਂ ਸਾਡੇ ਨਾਲ ਬਹਿ ਕੇ ਗੱਲ ਕਰਨ ਕਿ ਕਿੱਥੋਂ ਪੁੱਟਣੀ ਕੀ ਕਰਨਾ ਉਦੋਂ ਬਾਅਦ ਚ ਫਿਰ ਇਹਨਾਂ ਨਾਲ ਪੇਜਾ ਸਮਝੌਤਾਗੇ ਕਿ ਇਹੀ ਗੱਲ ਕਰਾਂਗੇ ਕਿ ਠੀਕ ਹੈ ਅਸੀਂ ਚਲਾਉਣੇ ਲਈ ਚਲਾਉਂਗੇ ਕਿ ਨਾਸ਼ ਬੰਦਰੀ ਸੰਦ ਕਿਥੋਂ ਲੰਮ ਜਾਂਗੇ ਵੀ ਕਥਲਾ ਕਿ ਲੋਕਾਂ ਨੇ ਮਾਰ ਗਏ ਬੁਰੀ ਹਾਲਤ ਹੋ ਗਈ ਆ ਅਸੀਂ ਤੇ ਇਹੋ ਆਨੇ ਵੀ ਖੱਟ ਨਾ ਇਥੇ ਲੱਗੇ ਤੇ ਉੱਚ ਸਾਨੂੰ ਫਾਇਦਾ ਖੱਟ ਲੱਗਾ ਤੇ ਨਹੀਂ ਸਾਨੂੰ ਫਾਇਦਾ ਨਹੀਂ ਨਾਲ ਲੱਗਣ ਦੇ ਨਹੀਂ ਨਾਲ ਲੱਗਣ ਦੇ ਨਹੀਂ ਇਹ ਖੱਟ ਨਹੀਂ ਲੱਗਣ ਦੇ ਨੁਕਸਾਨ ਬਹੁਤ ਜ਼ਿਆਦਾ ਵਾ ਸਾਰੇ ਪਿੰਡਾਂ ਦਾ ਇਨਸਾਨ ਹੈ ਤੇ ਨਹੀਂ ਲੱਗਣੀ ਚਾਹੀਦੀ ਸਾਰੇ ਪਿੰਡ ਦਾ ਨਹੀਂ 10 ਪਿੰਡਾਂ ਦਾ ਨੁਕਸਾਨ 10 ਪਿੰਡਾਂ ਦਾ ਕਿਹੜਾ ਪਿੰਡਾਂ ਦਾ ਜੀ ਇੱਕ ਤਾਂ ਨੁਕਸਾਨ ਨਹੀਂਗਾ 10 ਪਿੰਡਾਂ ਦਾ ਨੁਕਸਾਨ ਇਹ ਤਾਂ ਕੇ ਦਾ ਨੁਕਸਾਨ ਹੈ ਨਹੀਂ ਲੱਗਣ